ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰਨਾ, ਤਾਂ ਕਿ ਜੋ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਾਡੀ ਪਹੁੰਚ ਸਕੇ। ਔਰ ਦੋਸਤੋ, ਤੁਹਾਡਾ ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਹਿਤ ਸਿਰਜਣਾ ਕੋਈ ਸੌਖਾ ਕੰਮ ਨਹੀਂ ਹੈ। ਜਿਸ ਤਰ੍ਹਾਂ ਮੰਨ ਲਵੋ ਸਾਡਾ ਸਰੀਰ ਇੱਕ ਸਮਾਜ ਹੈ। ਸਰੀਰ ਦੇ ਅੰਦਰਲੇ ਅੰਗ ਇਸ ਸਰੀਰ ਰੂਪੀ ਸਮਾਜ ਦੇ ਵੱਖ ਹਨ। ਜੇ ਸਰੀਰ ਬਿਮਾਰ ਹੈ ਤਾਂ ਉਸ ਦੀ ਨਾੜ ਵਿੱਚ ਵਿਸ਼ੇਸ਼ ਪਾਣੀ, ਜਿਵੇਂ ਕਿ ਗਲੂਕੋਸ ਲਗਾਇਆ ਜਾਂਦਾ ਹੈ, ਜੋ ਤੁਪਕਾ ਤੁਪਕਾ ਸਾਡੇ ਅੰਦਰ ਜਾ ਕੇ ਸਰੀਰ ਨੂੰ ਰੂਪੀ ਸਮਾਜ ਨੂੰ ਤੰਦਰੁਸਤ ਕਰਦਾ ਹੈ। ਵਿਗਾੜਨ ਵਾਲੇ ਦੁਸ਼ਮਣ ਕੀਟਾਣੂਆਂ ਨਾਲ ਲੜਦਾ ਹੈ। ਇਹ ਕਾਰਜ ਕਰਨ ਵਾਲੇ ਡਾਕਟਰ ਸਰੀਰ ਰੂਪੀ ਸਮਾਜ ਜਾਂ ਇਸ ਦੇ ਅੰਦਰੂਨੀ ਜਾਂ ਬਾਹਰੀ ਅੰਗਾਂ ਵਿੱਚ ਆਏ ਵਿਗਾੜ ਬਾਰੇ ਜਾਣਕਾਰੀ ਹੁੰਦੀ ਹੈ। ਉਸੇ ਤਰ੍ਹਾਂ ਸਾਹਿਤਕਾਰ ਸਮਾਜ ਨੂੰ ਚੰਗਾ ਅਤੇ ਤੰਦਰੁਸਤ ਬਣਾਉਣ ਲਈ ਡਾਕਟਰ ਜਾਂ ਸਰਜਨ ਵਰਗੀ ਭੂਮਿਕਾ ਨਿਭਾਉਂਦਾ ਹੈ। ਉਹ ਸਮਾਜ ਦੀ ਮਾਨਸਿਕਤਾ ਜਾਂ ਵੱਖ-ਵੱਖ ਅੰਗਾਂ ਵਿੱਚ ਗਲੂਕੋਸ ਲਗਾਉਣ ਵਾਂਗ ਜਾਂ ਕਿਸੇ ਮਰੀਜ਼ ਨੂੰ ਬਚਾਉਣ ਲਈ ਦਿੱਤੇ ਖੂਨ ਵਾਂਗ ਆਪਣੀ ਸਿਰਜਣਾ ਦੇ ਸ਼ਬਦ ਰੂਪੀ ਖੂਨ ਨੂੰ ਗਲੂਕੋਸ ਵਾਂਗ ਦਿੰਦਾ ਹੈ। ਇਸ ਪ੍ਰਕਿਰਿਆ ਰਾਹੀਂ ਹਰਫਾਂ ਦੇ ਸ਼ਬਦ ਤੁਪਕਾ ਤੁਪਕਾ ਕਰਕੇ ਸਮਾਜ ਨੂੰ ਬਿਮਾਰ ਕਰਨ ਵਾਲੇ ਕੀਟਾਣੂਆਂ ਨਾਲ ਲੜਦੇ ਹਨ। ਹਰਫ ਹਾਰ ਕੇ ਵੀ ਜਿੱਤਦੇ ਹਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜ਼ਫ਼ਰਨਾਮੇ ਦੇ ਸ਼ਬਦ ਪੜ੍ਹ ਕੇ ਔਰੰਗਜ਼ੇਬ ਜਿੱਤ ਕੇ ਵੀ ਹਾਰ ਗਿਆ ਸੀ। ਲੋਕ ਪੱਖੀ ਹਰਫ ਚਾਹੇ ਹਵਾ ਵਿੱਚ ਲਿਖੇ ਹੋਣ ਜਾਂ ਕਾਗਜ਼ ਤੇ, ਉਹ ਨੇਕੀ ਤੇ ਬਦੀ ਦੀ ਜੰਗ 'ਚੋਂ ਜੇਤੂ ਹੋ ਕੇ ਨਿਕਲਦੇ ਹਨ। ਜਿਸ ਅਜੋਕੇ ਸਮਾਜ ਦੀ, ਜੋ ਕਿ ਬਹੁਤ ਪੱਖਾਂ ਤੋਂ ਬਿਮਾਰ ਹੈ, ਜਿਸ ਦੀ ਗੱਲ ਕਰ ਰਹੇ ਹਾਂ ਕਿ ਉਸ ਪ੍ਰਤੀ ਉਸ ਸਮੇਂ ਦੇ 525 ਸਾਲ ਪਹਿਲਾਂ ਗੁਰੂ ਨਾਨਕ ਦੇਵ ਜੀ ਦੇ ਸ਼ਬਦਾਂ। ਜਾਏ ਜਗਾਇਨ ਬੈਠੇ ਸੁੱਤੇ ਜਾਂ ਰਾਜੇ ਪਾਪ ਕਮਾਉਂਦੇ ਉਲਟੀ ਵਾੜ ਖੇਤ ਕੋ ਖਾਏ। ਅਨੇਕਾਂ ਹੋਰ ਸ਼ਬਦ ਢੁਕਦੇ ਵੀ ਹਨ ਤੇ ਅੱਜ ਦੇ ਜੇਤੂ ਵੀ ਹਨ। ਇਸੇ ਕਰਕੇ ਗੁਰੂ ਜੀ ਨੇ ਸ਼ਬਦ ਲੜ ਲਾਇਆ ਹੈ। ਸ਼ਬਦ ਲੜ ਲੱਗਣ ਤੋਂ ਭਾਵ ਅਧਿਐਨ ਅਤੇ ਸਿਰਜਣਾ ਤੋਂ ਹੈ, ਸਿਰਫ਼ ਰਟਣ ਜਾਂ ਮੱਥਾ ਟੇਕਣ ਤੋਂ ਨਹੀਂ। ਗੁਰੂ ਸਾਹਿਬ ਦੀ ਬਾਣੀ ਦੁਨੀਆ ਦਾ ਸਭ ਤੋਂ ਵੱਡਾ ਕਾਵਿਕ ਫ਼ਲਸਫ਼ਾ ਹੈ। ਇਹ ਫ਼ਲਸਫ਼ਾ ਮਨੁੱਖ ਨੂੰ ਹੱਸਦਿਆਂ ਖੇਲਦਿਆਂ ਮਿਲਦੀ ਏ ਮੁਕਤੀ ਦਾ ਸੁਨੇਹਾ ਵੀ ਦਿੰਦਾ ਹੈ, ਜਿਸ ਵਿੱਚ ਸਮਾਜਿਕ ਵਰਤਾਰਾ, ਰਿਸ਼ਤੇ, ਰੂਹ, ਰੀਤਾਂ, ਹਾਸਾ-ਠੱਠਾ ਇਸ ਪੰਕਤੀ ਦੇ ਕਲਾਵੇ ਵਿੱਚ ਆ ਜਾਂਦਾ ਹੈ। ਖ਼ੈਰ, ਗੱਲ ਅਸੀਂ ਸਮਾਜ ਦੀ ਕਰ ਰਹੇ ਸੀ ਕਿ ਜਿਵੇਂ ਦੇਸ਼ ਦੇ ਲੱਖਾਂ ਕਰੋੜਾਂ ਬਿਮਾਰ ਜਿਸਮਾਂ ਨੂੰ ਤੰਦਰੁਸਤ ਕਰਨ ਲਈ ਦੇਸ਼ 'ਚ ਹਜ਼ਾਰਾਂ ਡਾਕਟਰ, ਲੱਖਾਂ ਨਰਸਾਂ ਕਾਰਜਸ਼ੀਲ ਹਨ, ਉਸੇ ਤਰ੍ਹਾਂ ਸਮਾਜ ਨੂੰ ਤੰਦਰੁਸਤ ਕਰਨ ਲਈ ਦੇਸ਼ ਦੀਆਂ ਵੱਖ-ਵੱਖ ਭਾਸ਼ਾਵਾਂ ਤੇ ਵੱਖ-ਵੱਖ ਵਿਧਾਵਾਂ ਵਿੱਚ ਸਾਹਿਤਕਾਰ ਕਾਰਜਸ਼ੀਲ ਹਨ, ਭਾਵੇਂ ਉਹ ਕਿਸੇ ਵੀ ਸੂਬੇ ਦੇ, ਕਿਸੇ ਵੀ ਦੇਸ਼ ਦੇ ਕਿਉਂ ਨਾ ਹੋਣ। ਪੰਜਾਬੀ ਸਾਹਿਤ ਖੇਤਰ ਵਿੱਚ ਜਰਨੈਲ ਕੌਰ ਨੇ ਪੰਜਾਬ ਦੀ ਖੁਰ ਰਹੀ ਵਿਰਾਸਤ ਵੱਲ ਇੱਕ ਹੋਰ ਕਦਮ ਪੁੱਟਿਆ। ਸਾਡੇ ਹੱਥਾਂ 'ਚੋਂ ਕਿਰ ਰਹੇ ਵਿਰਾਸਤੀ ਗਹਿਣੇ ਵਾਂਗ ਸੱਗੀ ਫੁੱਲ ਵੀ ਇੱਕ ਪੁਰਾਤਨ ਗਹਿਣਾ ਹੈ। ਇਸ ਗਹਿਣੇ ਨੂੰ ਆਧਾਰ ਬਣਾ ਕੇ ਬੀਤੇ ਚੁੱਕੇ ਸਮੇਂ ਦੀ ਕੰਨੀ ਫੜਨ ਵਾਂਗ ਖੁਰ ਰਹੀ ਵਿਰਾਸਤ ਦੀ ਜਾ ਰਹੇ ਵਿਰਸੇ ਦੀ ਕੰਨੀ ਨੂੰ ਫੜਿਆ ਹੈ ਤੇ ਕਲਮ ਨੇ ਕਿਹਾ, "ਅੜਿਆ ਤੂੰ ਠਹਿਰ ਤਾਂ ਜਾ, ਮੈਂ ਤੇਰੇ ਨੂਰਾਨੀ ਚਿਹਰੇ ਬੇਮੁਖ ਹੋ ਰਹੇ ਪੰਜਾਬੀਆਂ ਨੂੰ ਦਿਖਾਉਂਦੀ ਹਾਂ।" ਉਸੇ ਤਰ੍ਹਾਂ ਉਸ ਨੇ ਇਹ ਕਾਰਜ ਕੀਤਾ। ਉਸ ਦੇ ਆਪਣੇ ਸ਼ਬਦਾਂ ਵਿੱਚ, ਸੱਗੀ ਫੁੱਲ ਇੱਕ ਅਜਿਹਾ ਗਹਿਣਾ ਹੈ ਜਿਸ ਨਾਲ ਵਾਲ ਦੁਖਦੇ ਹਨ, ਪਰ ਉਸ ਨੂੰ ਪਹਿਨਣ ਦਾ ਸ਼ੌਕ ਪੀੜ ਭੁੱਲ ਜਾਂਦਾ ਹੈ। ਇੰਜ ਤਾਂ ਨਵੀਂ ਜੁੱਤੀ ਪਹਿਨਣ 'ਤੇ ਜਾਂ ਪਹਿਲੀ ਵਾਰ ਪੱਗ ਬੰਨ੍ਹਣ 'ਤੇ ਸਿਰ ਜਾਂ ਕੰਨ ਵੀ ਦੁਖਦੇ ਹਨ, ਪਰ ਸਰਦਾਰ ਬਣਨ ਦੇ ਰੁਤਬੇ ਲਈ ਦਸਤਾਰ ਦੀ ਵਾਲਾਂ ਜਿੰਨੀ ਪੀੜ ਭੁੱਲ ਜਾਂਦੀ ਹੈ, ਜਿਸ ਤੋਂ ਅੱਜ ਵਾਲਾਂ ਨੂੰ ਲੋਕ ਜੈੱਲ ਲਗਾ ਕੇ ਭੂਤਰੇ ਹੋਏ ਕੁੱਤੇ ਜਾਂ ਬਿੱਲੀ ਦੀ ਜੱਤ ਵਾਂਗ ਖੜ੍ਹਾ ਕਰਨ ਵਾਲੀ ਜਵਾਨੀ ਸੱਗੀ ਫੁੱਲ ਵਾਂਗ ਇਸ ਤੋਂ ਬੇਮੁਖ ਹੋ ਰਹੀ ਹੈ। ਸੋ ਦੋਸਤੋ, ਅੱਜ ਦੀ ਤੁਹਾਨੂੰ ਇਹ ਵੀਡੀਓ ਸਾਡੀ ਕਿੱਦਾਂ ਦੀ ਲੱਗੀ? ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਧੰਨਵਾਦ ਜੀ।